ਦੁੱਖ ਨਹੀਂ ਲੱਗਦਾ।
ਕੀ ਆ ਯਾਰ, ਦੱਸ, ਫੌਜੀ ਬੰਦੇ ਨੇ ਵੀ ਘਰ ਦੇ ਕੰਮ ਲਾ ਰੱਖੇ ਆ। ਆਹ ਰਹਿ ਗਈਆਂ ਬਸ ਮਹੀਨੇ ਦੀਆਂ ਛੁੱਟੀਆਂ, ਨਾ ਕੋਈ ਯਾਰਾਂ ਦੋਸਤਾਂ ਨੂੰ ਮਿਲਿਆ ਗਿਆ ਇਸ ਵਾਰ ਚੱਜ ਨਾਲ। ਇਹ ਵਿਆਹ ਕਰਾ ਕੇ ਤਾਂ ਕੰਮ ਔਖਾ ਜਿਹਾ ਹੋ ਗਿਆ। ਦੀਪੇ ਨੂੰ ਫੋਨ ਕਰਾਂ, ਅੱਜ ਬਹਿਣੇ ਆ, ਰਾਤ ਨੂੰ ਕਰਦੇ ਆ ਸ਼ੁਗਲ ਮੇਲਾ। ਹਾਂ ਦੀਪੇ ਬਾਈ, ਵਧੀਆ ਵਧੀਆ, ਤੂੰ ਸੁਣਾ ਵੀਰ। ਅੱਜ ਬੈਠੀਏ ਆਪਾਂ, ਦੇਖ ਲੋ ਕੀ ਬਣਾਉਣਾ ਅੱਜ। ਉਹ ਯਾਰ, ਉਹ ਤੋਂ ਨਾ ਲੈ ਕੇ, ਉਹ ਨਹੀਂ ਵਧੀਆ ਬਣਾਉਂਦਾ ਮੁਰਗਾ ਯਾਰ। ਮੈਂ ਆਪੇ ਲੈ ਆਊਂ ਯਾਰ, ਮੈਂ ਆਪੇ ਲੈ ਆਊਂਗਾ ਅਮਰਗੜ੍ਹੋਂ। ਬਸ ਤੂੰ ਬਾਕੀ ਸਮਾਨ ਦਾ ਹੱਲ ਕਰ ਲਈਂ, ਠੀਕ ਆ? ਉਹ ਕਾਹਦਾ ਯਾਰ, ਵਿਆਹ ਕਰਾ ਕੇ ਮੇਰਾ ਤਾਂ ਯਾਰ ਨਾਨ ਵੈਜ ਹੀ ਛੁੱਟਿਆ ਪਿਆ ਯਾਰ। ਚੱਲ ਕੋਈ ਨਹੀਂ, ਮਿਲਦੇ ਆਪਾਂ ਆਥਣੇ, ਠੀਕ ਆ? ਠੀਕ ਆ ਵੀਰ, ਅੱਜ ਕਰਦੇ ਆ ਪਾਰਟੀ। ਹੈਂ, ਭੈਣ ਦੀ ਆਵਾਜ਼ ਲੱਗਦੀ ਆ।
ਹਾਂਜੀ।
ਲੈ ਸੱਚੀ ਭੈਣ ਆਈ ਵੀ ਆ।
ਮੈਂ ਤਾਂ 3-4 ਦਿਨ ਰਹਿ ਕੇ ਆਉਂਗੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਦੱਸ ਕਿਵੇਂ ਆ, ਠੀਕ ਆ?
ਵਧੀਆ ਵਧੀਆ ਭੈਣੇ, ਤੂੰ ਦੱਸ, ਠੀਕ ਆ?
ਬਸ ਵਧੀਆ ਭਰਾਵਾ।
ਕਦ ਆਈ ਤੀ?
ਮੈਂ ਤਾਂ ਸਵੇਰ ਦੀ ਆਈ ਹੋਈ ਆਂਗੀ।
ਅੱਛਾ।
ਹੋਰ?
ਉਹ ਮੈਂ ਗਿਆ ਹੋਇਆ ਸੀ ਯਾਰ, ਨਹਾ ਕੇ ਮੈਂ ਸਿੱਧਾ ਬਾਹਰ ਨੂੰ ਚਲਾ ਗਿਆ, ਕੁਛ ਕੰਮ ਕਰਨ ਵਾਲੇ ਪਏ ਸੀ, ਮੈਂ ਤਾਂ ਫੌਜੀ ਬੰਦੇ ਤੁਸੀਂ ਕੰਮ ਲਾ ਰੱਖੇ ਆ।
ਅੱਛਾ, ਪਹਿਲਾਂ ਤੂੰ ਮੈਨੂੰ ਐਂ ਦੱਸ।
ਹਾਂ ਭੈਣੇ।
ਵੀ ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦਾ? ਪਤਾ ਮੈਂ ਤੈਨੂੰ ਕਿੰਨੇ ਫੋਨ ਲਾਏ ਨੇਗੇ?
ਭੈਣੇ ਕਾਹਨੂੰ, ਅੱਜ ਮੈਨੂੰ ਠਾਲੀ ਲੇਟ ਆ ਨੇ ਨੇਹਾ ਨੇ।
ਹਾਏ ਮੈਂ ਮਰ ਜਾਂ, ਦੇਖ
ਹੋਰ ਮੇਰੇ ਤਾਂ ਕਿੰਨੇ ਕੰਮ ਰਹਿ ਗਏ, ਮੈਂ ਸਵੇਰੇ ਕਿ ਜਾ ਕੇ ਆਉਣਾ ਸੀ ਕਿਸੇ ਕੋਲ, ਉਹ ਵੀ ਨਹੀਂ ਗਿਆ ਮੈਂ ਤਾਂ।
ਬੇ ਭਰਾਵਾ, ਕਹਿਣ ਦਾ ਤੂੰ ਕਹੇਂਗਾ ਵੀ ਭੈਣ ਐਂ ਕਹਿੰਦੀ ਹੈਗੀ, ਇਹ ਤਾਂ ਨਾ ਕੰਮ ਕਰਕੇ ਰਾਜੀ ਆ। ਹੁਣ ਮੈਂ ਕਿਹੜੇ ਵੇਲੇ ਦੀ ਆਈ ਆ, ਨਾ ਚਾਹ ਨਾ ਪਾਣੀ ਮੈਨੂੰ ਦਿੱਤਾ। ਦੇਖ ਲੈ, ਗਰਮੀ ਦੇ ਵਿੱਚ ਪਾਣੀ ਦਿੱਤਾ ਤਾਂ ਭੁੱਬਲ ਵਰਗਾ ਪਾਣੀ ਮੇਰੇ ਮੱਥੇ ਮਾਰਿਆ।
ਤੇ ਹੁਣ ਕੁਛ ਵੀ ਨਹੀਂ ਖਾਧਾ ਪੀਤਾ?
ਕਿੱਥੇ, ਜੇ ਰਸੋਈ 'ਚ ਵੜਦੀ ਆ, ਰਸੋਈ 'ਚੋਂ ਨਹੀਂ ਨਿਕਲਦੀ। ਵੀਰੇ, ਹੋਰ ਤੈਨੂੰ ਮੈਂ ਗੱਲ ਦੱਸਦੀ ਆਂਗੀ, ਦੇਖ ਲੈ, ਮੈਂ ਨਾ ਗਰਮੀ ਦੇ ਵਿੱਚ ਆਈ ਹੈਂ, ਮੈਨੂੰ ਇੰਨਾ ਫਿਕਰ ਤੇਰਾ ਵੱਢ ਵੱਢ ਖਾਈ ਜਾਂਦਾ। ਮੈਂ ਕਿਹਾ ਜੇ ਮੇਰੇ ਭਰਾ ਨੂੰ ਉਹਨਾਂ ਨੇ ਗੱਡੀ ਦਿੱਤੀ ਹੁੰਦੀ, ਮੇਰਾ ਭਰਾ ਮੈਨੂੰ ਗੱਡੀ 'ਚ ਲੈਣ ਆ ਜਾਂਦਾ। ਦੇਖ ਲੈ, ਫੌਜੀਆਂ ਨੂੰ ਕਿਤੇ ਰਿਸ਼ਤਿਆਂ ਦਾ ਘਾਟਾ ਸੀਗਾ? ਇੱਕ ਤੁਸੀਂ ਵੀ ਨਾ ਐਵੇਂ ਨੰਗਾਂ ਦੇ ਵਿੱਚ ਫਸ ਗਏ ਜਾ ਕੇ।
ਹੋਰ ਭੈਣੇ, ਮੇਰਾ ਵੀ ਗੱਡੀ ਲੈਣ ਨੂੰ ਜੀ ਕਰਦਾ। ਚੱਲ ਗੱਡੀ ਤਾਂ ਮੈਂ ਲੈ ਲੂੰਗਾ।
ਲੈ ਵੀਰੇ, ਤੈਂ ਕਾਹਤੋਂ ਪੈਸੇ ਲਾਉਣੇ ਨੇ? ਇਹਨਾਂ ਤੋਂ ਮੰਗਾ ਗੱਡੀ, ਮਲੰਗਾਂ ਤੋਂ। ਇਹਨਾਂ ਨੇ ਦਿੱਤਾ ਕੀ ਆ? ਕੱਲੀ ਕੁੜੀ ਭੇਜਤੀ ਆ। ਲੈ, ਐਂ ਤਾਂ ਜਿਹੜਾ ਗਰੀਬ ਤੋਂ ਗਰੀਬ ਹੁੰਦਾ, ਉਹ ਵੀ ਨਹੀਂ ਐਂ ਕਰਦਾ, ਉਹ ਵੀ ਕੁਛ ਦੇ ਕੇ ਤੋਰਦਾਗਾ।
ਗੱਲ ਤਾਂ ਤੇਰੀ ਸਹੀ ਹੈ ਭੈਣੇ, ਆਪਾਂ ਕਿਹੜਾ ਕੁਛ ਲੱਤਾ ਏ, 1 ਰੁਪਏ ਦੀ ਚੀਜ਼ ਨੀ ਦਿੱਤੀ ਇਹਨਾਂ ਨੇ, ਦੇਖ ਲੈ।
ਵੀਰੇ, ਮੇਰੀ ਗੱਲ ਸੁਣ, ਕਹਿੰਦੇ ਨਹੀਂ ਹੁੰਦੇ, ਜੇ ਚਾਟੀ ਦਾ ਮੂੰਹ ਨੰਗਾ ਤਾਂ ਕੁੱਤੇ ਨੂੰ ਤਾਂ ਸ਼ਰਮ ਚਾਹੀਦੀ ਆ। ਇਹਨੂੰ ਤਾਂ ਚਾਹੀਦੀ ਸੀ ਵੀ ਮੈਂ ਕੁਛ ਲੈ ਕੇ ਜਾਵਾਂ। ਮਾਂ ਨੇ ਇਹਦੀ ਨੇ ਸ਼ਰਮ ਲਾਹੀ ਪਈ ਆ, ਮੁੜ ਕੇ ਦੇਖ ਲੈ ਨਾਂ ਹੀ ਨਹੀਂ ਲਿਆ ਹੈਗਾ ਕੁਛ ਦੇਣ ਦਾ। ਹਾਂ।
ਚੱਲ ਭੈਣ, ਨੂੰ ਛੱਡ ਕੇ ਗੱਲ ਫੇਰ ਕਰ ਲਾਂਗੇ। ਤੂੰ ਐਸ ਮੈਨੂੰ, ਤੂੰ ਅੱਜ ਸ਼ਾਮ ਨੂੰ ਕੀ ਖਾਣਾ? ਹੁਣ ਤਾਂ ਨਹੀਂ ਖਾਧਾ ਕੁਝ। ਪਨੀਰ ਲਿਆਵਾਂ?
ਵੀਰੇ ਲੈ, ਪਨੀਰ ਤਾਂ ਅਸੀਂ ਰੋਜ਼ ਖਾਂਦੇ ਆ, ਪਨੀਰ ਨਹੀਂ ਮੈਂ ਖਾਣਾ ਹੈਗਾ, ਮੈਂ ਤਾਂ ਅੱਜ ਚਿਕਨ ਬਣਾ ਕੇ ਖਾਊਂਗੀ। ਨਾਲੇ ਮੇਰੀ ਗੱਲ ਸੁਣ ਲੈ, ਭਾਬੀ ਨੂੰ ਕਹਿ ਦੀ ਕਿ ਵਧੀਆ ਜਿਹਾ ਚਿਕਨ ਬਣਾ ਦੇ ਅੱਜ।
ਮੈਂ ਹੁਣੇ ਹੁਣੇ ਨਾ ਆਪਣੇ ਯਾਰ ਨਾਲ ਗੱਲ ਕਰਕੇ ਆਇਆ, ਮੈਂ ਵੀ ਅੱਜ ਬਾਹਰ ਜਾਣ ਨੂੰ ਕਹਿੰਦਾ ਸੀ, ਉਹਨੂੰ ਮੈਂ ਇਹੀ ਗੱਲ ਕਹੀ ਹੈ ਵੀ ਅੱਜ ਮੈਂ ਚਿਕਨ ਖਾਣਾ।
ਹਾਏ ਹਾਏ, ਤੂੰ ਤਾਂ ਮੇਰੇ ਵੀਰੇ ਮੂੰਹ ਦੀ ਗੱਲ ਕਹਿਤੀ। ਚੱਲ ਫਿਰ ਤੂੰ ਐਂ ਕਰ, ਝਟਪਟ ਜਾ ਚਿਕਨ ਲੈ ਕੇ ਆ ਤੇ ਆਪਾਂ ਬਣਾਉਨੇ ਆਗੇ, ਕਹਿੰਦੇ ਆ ਇਹਨੂੰ ਆਪੀ ਬਣਾ ਕੇ ਦਊਗੀ।
ਐਂ ਕਰਦੇ ਆ, ਮੈਂ ਕਰਦਾ ਦੀਪੇ ਨੂੰ ਜਵਾਬ ਦੇਣਾ ਅੱਜ, ਹੁਣ ਮੈਂ ਕੱਲ ਨੂੰ ਮਿਲ ਲੂੰਗਾ, ਹਨਾ? ਕੱਲ ਨੂੰ ਬਹਿ ਜਾਂਗੇ ਅਸੀਂ।
ਅੱਛਾ।
ਅੱਜ ਮੈਂ ਜਾ ਕੇ ਸ਼ਹਿਰੋਂ ਲੈ ਆਉਣਾ ਮੀਟ, ਹਨਾ?
ਹਾਂ।
ਆਪਾਂ ਘਰੇ ਹੀ ਬਣਾ ਲਾਣੇ।
ਨਾ, ਆਪਾਂ ਕਾਹਨੂੰ ਬਣਾਉਣਾ, ਇਹਨੂੰ ਕਹਾਂਗੇ ਨੇਹਾ ਨੂੰ, ਆਪੀ ਬਣਾ ਕੇ ਦਊਗੀ।
ਉਹ ਤਾਂ ਬਣਾਉਂਦੀ ਨਹੀਂ ਕਹਿੰਦੀ ਮੈਂ, ਤਾਂ ਹੀ ਤਾਂ ਮੇਰਾ ਔਖਾ ਹੋਇਆ ਪਿਆ।
ਮੇਰੀ ਗੱਲ ਸੁਣ ਲੈ, ਐਂ ਕਿਉਂ ਨਹੀਂ ਬਣਾਉਂਦੀ? ਬਣਾਉਣ ਦੀ ਤਾਂ ਗੱਲ ਦੂਰ, ਉਹ ਤਾਂ ਖਾਊਗੀ ਵੀ। ਮੈਂ ਹੈਗੀ ਆ ਨਾ, ਮੈਂ ਆਪੇ ਕਹੂੰ ਉਹਨੂੰ ਬਣਾ ਕੇ ਦੇਊ।
ਤੂੰ ਆਪੇ ਦੇਖ ਲਈ, ਮੈਂ ਤਾਂ ਲਿਆ ਦੇਣਾ ਭਾਈ।
ਚੱਲ ਕੋਈ ਨਾ, ਤੂੰ ਲਿਆ ਕੇ ਦੇ, ਮੈਂ ਦੇਖਦੀ ਆ ਵੀ ਕਿਵੇਂ ਜਵਾਬ ਦਿੰਦੀ ਆ ਉਹ।
ਲਿਆਉਣਾ ਮੈਂ।
ਲੈ, ਸਾਰਿਆਂ ਨੂੰ ਪਿੱਛੇ ਲਾਈ ਫਿਰਦੀ ਆ। ਉਧਰ ਮਾਂ ਕਹਿ ਦਿੰਦੀ ਆ ਮੈਂ ਬਾਜਾਂ ਮਾਰਦੀ ਰਹਿੰਦੀ ਆ, ਮੇਰੀ ਨਹੀਂ ਸੁਣਦੀ। ਇੱਧਰ ਇਹ ਕਹੀ ਜਾਂਦਾ, ਕਹਿੰਦਾ ਉਹ ਤਾਂ ਹੱਥ ਨਹੀਂ ਲਾਉਂਦੀ। ਹੱਥ ਕਿਉਂ ਨਹੀਂ ਲਾਉਂਦੀ? ਜੇ ਉਹਦੇ ਹੱਥ ਨਾਲ ਤੋੜ ਕੇ ਹੱਥਾਂ 'ਚ ਫੜਾਤੇ ਨਾ, ਉਹ ਵੀ ਕੀ ਜਾਣੂਗੀ। ਹਾਂ।
ਕੀ ਬਣੂਗਾ ਦੱਸ ਮੇਰੀ ਧੀ ਦਾ, ਹੈਂ? ਕੀ ਕਰੂੰਗੇ ਅਸੀਂ ਦੱਸ, ਹੈਂ? ਪਤਾ ਨਹੀਂ ਕਿਵੇਂ ਹੋਣੀ ਕਿਵੇਂ ਨਹੀਂ ਮੇਰੀ ਧੀ, ਦੱਸ।
ਮੰਮੀ। ਮੈਂ ਤੈਨੂੰ ਸਾਰੇ ਘਰੇ ਲੱਭ ਲਿਆ, ਤੂੰ ਉਰੇ ਬੈਠੀ ਆ, ਕੀ ਸੋਚੀ ਜਾਂਦੀ ਆ?
ਬਸ ਪੁੱਤ, ਮੈਂ ਤਾਂ ਤੇਰੀ ਭੈਣ ਕਨੀ ਸੋਚੀ ਜਾਂਦੀ ਆ, ਪਤਾ ਨਹੀਂ ਕਿਵੇਂ ਆ ਉਹ ਕਿਵੇਂ ਨਹੀਂ।
ਮੰਮੀ, ਇੰਨਾ ਨਾ ਸੋਚ, ਭੈਣ ਠੀਕ ਆ ਉੱਥੇ। ਕਿੰਨੇ ਵੱਡੇ ਘਰੇ ਤਾਂ ਵਿਆਹੀ ਆਪਾਂ ਭੈਣ।
ਹਾਂ, ਉਹ ਤਾਂ ਠੀਕ ਆ ਪੁੱਤ, ਪਤਾ ਨਹੀਂ ਕਿਵੇਂ ਆ, ਬਸ ਟੈਨਸ਼ਨ ਜੀ ਹੋਈ ਪਈ ਆ ਤੇਰੀ ਭੈਣ ਦੀ ਮੈਨੂੰ ਤਾਂ।
ਤੈਨੂੰ ਟੈਨਸ਼ਨ ਕਿਵੇਂ ਹੋ ਗਈ ਮੰਮੀ?
ਹਾਂ ਪੁੱਤ, ਕਿੰਨੇ ਕਿੰਨੇ ਦਿਨ ਹੋ ਗਏ ਉਹਦਾ ਫੋਨ ਨਹੀਂ ਆਂਦਾ, ਫੋਨ ਤੇ ਗੱਲ ਨਹੀਂ ਹੁੰਦੀ ਐ। ਜੇ ਫੋਨ ਤੇ ਗੱਲ ਹੁੰਦੀ ਐ, ਐਂ ਲੱਗਦਾ ਜਿਵੇਂ ਉਹ ਰੋਂਦੀ ਹੁੰਦੀ ਐ।
ਮੰਮੀ, ਤੂੰ ਤਾਂ ਉਹੀ ਸੋਚੀ ਜਾਂਦੀ ਆ, ਆਪਾਂ ਹੱਥ ਨੇ ਗੱਲ ਕਰ ਲਾਂਗੇ ਭੈਣ ਨਾਲ। ਨਾਲੇ ਤੂੰ ਹੁਣ ਮੈਨੂੰ ਛੇਤੀ ਛੇਤੀ ਰੋਟੀ ਪਾ ਦੇ। ਆ ਜਾ ਮੰਮੀ।
ਨੇਹਾ।
ਹਾਂਜੀ।
ਕੀ ਕਰ ਰਹੀ ਆ?
ਕੁਛ ਨਹੀਂ, ਭਾਂਡੇ ਧੋਈ ਜਾਂਦੀ ਹਾਂ।
ਚੱਲ ਭਾਂਡੇ ਹੱਥ ਧੋ, ਆ ਫੜ ਸਮਾਨ।
ਕੀ ਇਹ?
ਇਹ ਚਿਕਨ ਆ।
ਕੀ ਹੋ ਗਿਆ?
ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਇਹ ਸਭ ਚੀਜ਼ਾਂ ਨੂੰ ਹੱਥ ਨਹੀਂ ਲਾਉਂਦੀ ਹੈਗੀ, ਫਿਰ ਤੁਸੀਂ ਇਹ ਕਿਉਂ ਲੈ ਕੇ ਆਏ? ਨਾਲੇ ਰਸੋਈ 'ਚ ਕਿਉਂ ਲੈ ਕੇ ਆਏ? ਇਹਨੂੰ ਬਾਹਰ ਰੱਖ ਕੇ ਆਓ।
ਓ ਯਾਰ, ਭੈਣ ਆਈ ਵੀ ਆ, ਹੁਣ ਕਿੰਨੇ ਦਿਨਾਂ ਬਾਅਦ ਆਈ ਆ, ਉਹਦਾ ਤੜਕੇ ਦੀ ਕਹੀ ਨੇ ਮੈਨੂੰ ਚੱਜ ਨਾਲ ਕੁਝ ਮੇਰੀ ਆਓ ਭਗਤ ਨਹੀਂ ਕਰੀ। ਹੁਣ ਤੂੰ ਅੱਜ ਬਣਾ ਦੇ, ਲੈ ਫੜ, ਕਿੰਨੇ ਦਿਨ ਹੋ ਗਏ ਤੈਨੂੰ ਹੁਣ 5-6 ਮਹੀਨੇ, ਮੈਂ ਤਾਂ ਮੈਨੂੰ ਵੀ ਨਹੀਂ ਇੰਨਾ ਖਾਣ ਦਿੱਤਾ।
ਤੁਹਾਨੂੰ ਤਾਂ ਪਤਾ ਨਾ ਮੈਂ ਨਹੀਂ ਇਹ ਸਭ ਚੀਜ਼ਾਂ ਨੂੰ, ਮੈਂ ਪੂਜਾ ਪਾਠ ਕਰਦੀ ਹਾਂ, ਮੈਂ ਇਹਨੂੰ ਨਹੀਂ।
ਔਰ ਪੂਜਾ ਪਾਠ ਨੂੰ ਤੈਨੂੰ ਕਿਹੜਾ ਅਸੀਂ ਖਾਣ ਨੂੰ ਕਹਿਣੇ ਆ?
ਪਰ ਮੈਂ ਇਹਨੂੰ ਹੱਥ ਵੀ ਲਾ ਸਕਦੀ, ਤੁਸੀਂ ਪਲੀਜ਼।
ਹੱਥ ਲਾਉਣ ਨਾਲ ਕੀ ਹੋ ਜੂ ਦੱਸ ਐਡਾ? ਮੈਂ ਤੇਰੇ ਤੇ ਹੈਰਾਨ ਆ।
ਮੈਂ ਕਿਵੇਂ ਬਣਾਵਾਂ? ਮੈਂ ਨਹੀਂ ਹੱਥ ਲਾ
ਜਿਵੇਂ ਸਬਜ਼ੀ ਬਣਦੀ ਉਹ ਮੈਂ ਇਹ ਬਣਦਾ, ਹੋਰ ਦੱਸ ਕਿਵੇਂ ਬਣਦਾ ਇਹ?
ਤੁਸੀਂ ਦੀਦੀ ਨੂੰ ਕਹਿ ਦਿਓ ਨਾ, ਦੀਦੀ ਆਪ ਹੀ ਬਣਾ ਲੈਣਗੇ।
ਉਹ ਕੁੜੀ ਉਰੇ ਆਈ ਆ, ਉਹਨੂੰ ਬਣਾ ਕਹਾਂ ਮੈਂ ਵੀ ਤੂੰ ਕੰਮ ਕਰ ਆ ਕੇ?
ਮੈਂ ਨਹੀਂ ਬਣਾ ਸਕਦੀ ਹੈਗੀ, ਤੁਸੀਂ ਲੈ ਜਾਓ ਇਹਨੂੰ।
ਤੇਰੇ ਤਾਂ ਇਹੀ ਡਰਾਮਾ ਰਹਿਣਾ, 5 ਮਹੀਨੇ ਹੋ ਗਏ ਤੈਨੂੰ ਇਹੀ ਗੱਲ ਕਰਦੀ ਨੂੰ।
ਜਿੰਦਰੇ, ਏ ਜਿੰਦਰੇ।
ਹਾਂਜੀ।
ਚਾਹ ਬਣਾਤੀ?
ਹਾਂਜੀ, ਬਣਾਤੀ ਹੈ ਜੀ, ਰਸੋਈ 'ਚ ਪਈ ਹੈ ਜੀ, ਪਾ ਦਿੰਨੀ ਹੈ ਜੀ ਮੈਂ।
ਨੇਹਾ ਦਾ ਫੋਨ ਆਇਆ?
ਨਾ ਜੀ, ਆਇਆ ਨਹੀਂ ਜੀ, ਬੜੇ ਦਿਨ ਹੋ ਗਏ, ਇੱਕ ਦਿਨ ਫੋਨ ਕਰਿਆ ਤਾ ਜੀ, ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ ਜੀ। ਮੈਨੂੰ ਤਾਂ ਲੱਗਦਾ ਆਪਣੀ ਕੁੜੀ ਠੀਕ ਨਹੀਂ ਜੀ, ਠੀਕ ਹੈ ਨਾ, ਉਹਦੀ ਸੱਸ ਤੰਗ ਕਰਦੀ ਹੈ ਜੀ। ਤੁਸੀਂ ਕਰਕੇ ਦੇਖ ਲੈਂਦੇ ਜੀ ਫੋਨ, ਮੈਨੂੰ ਤਾਂ ਆਇਆ ਨਹੀਂ ਜੀ ਹੁਣ।
ਫੋਨ ਮੈਨੂੰ ਵੀ ਨਹੀਂ ਆਇਆ ਹੈਗਾ, ਮੈਨੂੰ ਤਾਂ ਕੁੜੀ ਔਖੀ ਓ ਲੱਗਦੀ ਆ ਆਪਣੀ।
ਹੋਰ ਜੀ, ਤੁਸੀਂ ਦੇਖ ਲੈਂਦੇ ਜੀ ਕਰਕੇ ਜਾਂ ਫਿਰ ਜਾ ਆਂਦੇ ਜੀ।
ਕੀ ਸਾਲਾ ਕੀ ਕਰੀਏ ਹੁਣ, ਤਕੜੇ ਨੂੰ ਕੀ ਅੱਗ ਲਾਈਏ ਦੱਸ ਹੈਂ।
ਹੋਰ ਜੀ, ਹੁਣ ਕੀ ਹੋਰ ਜੀ।
ਸੁੱਖ ਨੂੰ ਵਿਆਹੀ ਤੀ ਹੈਂ। ਦੁੱਖ ਕੱਟਣੇ ਪੈਂਦੇ ਤੇ।
ਹੋਰ ਜੀ।
ਚੱਲ ਹੁਣ ਕਰਦੇ ਆ ਪਤਾ, ਫਿਰ ਦੇਖਦੇ ਆ।
ਠੀਕ ਆ ਜੀ।
ਫੋਨ ਮੈਂ ਵੀ ਕਰਕੇ ਦੇਖਦਾ, ਤੂੰ ਵੀ ਕਰਕੇ ਦੇਖੀਂ, ਖਬਰੇ ਚੱਕ ਏ ਲਵੇ। ਦੱਸ ਹੁਣ ਕੀ ਕਰੀਏ, ਸੁੱਖ ਨੂੰ ਵਿਆਹੀ ਤੀ, ਆਪਾਂ ਤਾਂ ਦੁਖੀ ਹੋਏ ਪਏ ਆ। ਗਰੀਬ ਬੰਦਾ ਦੱਸ ਕਿੱਧਰ ਕਿੱਧਰ ਜਾਏ, ਇੰਨੇ ਰੁਪਈਏ ਚੱਕ ਕੇ ਲਾਏ ਵੀ ਸੁੱਖ ਖਾਤਰ ਵੀ ਚੱਲ ਧੀ ਰਾਣੀ ਆਪਣੀ ਰਾਜ ਕਰੂ, ਹਨਾ। ਦੱਸ ਹੁਣ ਕੀ ਤਕੜਿਆਂ ਨੂੰ ਆਪਾਂ ਕਰੀਏ। ਚੱਲ ਹੁਣ ਤੂੰ ਟੈਨਸ਼ਨ ਨਾ ਲੈ, ਕਈ ਵਾਰ ਕੰਮ ਤੇ ਰੁੱਝੀ ਹੁੰਦੀ ਹੈ ਨਾ ਕੁੜੀ, ਆਪੇ ਨਹੀਂ ਕਰ ਲੂ ਦੇਖ ਕੇ ਫੋਨ, ਨਹੀਂ ਬਾਅਦ ਚ ਕੋਈ ਹੱਲ ਕਰਦੇ ਆ, ਠੀਕ ਹੈ? ਪੁੱਛ ਲੈਂਦੇ ਆ ਵੀ ਕੀ ਗੱਲ। ਬਾਹਲੀ ਟੈਨਸ਼ਨ ਨਾ ਪਾਈਂ ਦਿਮਾਗ ਤੇ, ਕੁਝ ਨਹੀਂ ਹੁੰਦਾ, ਮੈਂ ਹੈਗਾ, ਕਰ ਲੂੰ ਮੈਂ ਆਪੇ ਹੱਲ।
ਠੀਕ ਹੈ।
ਠੀਕ ਹੈ।
ਠੀਕ ਹੈ।
ਚੱਲ ਚਾਹ ਪਾ ਫਿਰ।
ਨੀ ਮਾਂ, ਮੇਰੀ ਗੱਲ ਸੁਣ ਲਾ, ਮੇਰੀ ਜਠਾਣੀ ਨਾ ਜਦੋਂ ਆਪਦੇ ਪੇਕੇ ਜਾਂਦੀ ਆ, ਪਤਾ ਉਹਦੇ ਪੇਕੇ ਕਿੰਨੇ ਕਿੰਨੇ ਸੂਟ ਲੈ ਕੇ ਦਿੰਦੇ ਆ? ਹੁਣ ਮੈਂ ਤਾਂ ਆਪ ਵੀਰੇ ਨੂੰ ਕਹਿ ਲੈਣਾ ਵੀ ਮੈਨੂੰ ਤਾਂ ਆਪ ਦੋ ਤਿੰਨ ਸੂਟ ਦਵਾ ਕੇ ਲੈ ਕੇ ਆ ਗਰਮੀ ਵਾਲੇ।
ਲੈ ਆਈ, ਤੇਰੇ ਵੀਰੇ ਦੀ ਬਥੇਰੀ ਸੋਹਣੀ ਤਨਖਾਹ ਹੈ।
ਹਾਂ ਮਾਂ, ਹੁਣ ਤਾਂ ਵੀਰੇ ਦੀ ਤਨਖਾਹ ਵੀ ਵੱਧ ਗਈ ਹੈ ਨਾ।
ਪ੍ਰੋਮਿਸ ਹੋ ਗਈ ਉਹਦੀ।
ਪ੍ਰਮੋਸ਼ਨ ਕਹਿ।
ਆਹੋ, ਫਿਰ ਮੈਨੂੰ ਕਹਿਣਾ ਨਹੀਂ ਆਉਂਦਾ।
ਚੱਲ ਵਧੀਆ ਹੋਇਆ, ਮੈਂ ਤਾਂ ਇਹਨੂੰ ਦੇਖ ਦੇਖ ਜਿਉਣੀ ਆ। ਮਾਂ, ਕੀ ਕਰਾਂ, ਆ ਗਿਆ ਵੀਰਾ, ਲੈ ਦੇਖ ਲੈ ਕਿੱਡੀ ਵੱਡੀ। ਆ ਕੀ ਹੋ ਗਿਆ ਵੀਰੇ, ਤੂੰ ਕਾਹਤੋਂ ਮੂੰਹ ਲਮਕਾਇਆ?
ਮੂੰਹ ਕੀ ਲਮਕਾਉਣਾ ਤੀ, ਆ ਚਿਕਨ ਲੈ ਕੇ ਆਇਆ ਸੀਗਾ, ਦੇਖ ਲੈ, ਕਹਿੰਦੀ ਮੈਂ ਨਹੀਂ ਬਣਾਉਂਦੀ, ਦੱਸ।
ਲੈ, ਇਹਦੀ ਐਸੀ ਦੀ ਤੈਸੀ। ਤੂੰ ਮੇਰੀ ਗੱਲ ਸੁਣ ਲੈ, ਤੂੰ ਇੱਥੇ ਬੈਠ, ਮੈਂ ਜਾਂਦੀ ਆ। ਲੈ, ਐਂ ਤਾਂ ਕਿਵੇਂ ਨਹੀਂ ਬਣਾਊਗੀ ਇਹ?
ਆਹ ਤੂੰ ਆਪੇ ਕਹਿਣਾ, ਮੈਂ ਤਾਂ ਕਹਿਣਾ ਤੀ।
ਐ ਕਿਉਂ ਨਹੀਂ ਬਣਾਉਂਦੀ ਹੈ?
ਗੱਲ ਸੁਣ ਨੀ ਭਾਬੀ ਮੇਰੀ, ਤੈਂ ਮੇਰੇ ਭਰਾ ਨੂੰ ਜਵਾਬ ਕਿਵੇਂ ਦਿੱਤਾ ਹੈ?
ਕੀ ਹੋ ਗਿਆ ਦੀਦੀ?
ਉਹ ਨਾ ਚਿਕਨ ਲੈ ਕੇ ਆਇਆ ਸੀ ਚਾਅ ਦੇ ਨਾਲ, ਕਹਿੰਦਾ ਮੈਂ ਚਿਕਨ ਖਾਣਾ ਗਾ ਅੱਜ। ਤੂੰ ਉਹਨੂੰ ਕਹਿ ਤਾ ਵੀ ਮੈਂ ਤਾਂ ਬਣਾਉਂਦੀ ਹੈ ਨਹੀਂ, ਵੱਡੀ ਆਈ ਆ ਪੈਸ ਨੂੰ, ਬਣਾਉਣਾ ਤਾਂ ਤੈਨੂੰ ਪਊਗਾ, ਐਂ ਤਾਂ ਤੂੰ ਕਿਵੇਂ ਨਹੀਂ ਬਣਾਉਂਦੀ?
ਦੀਦੀ, ਮੈਂ ਆਹ ਚੀਜ਼ਾਂ ਨੂੰ ਕਦੇ ਹੱਥ ਨਹੀਂ ਲਾਇਆ।
ਹੱਥ ਤਾਂ ਤੈਨੂੰ ਆਹ ਫੜ।
ਦੀਦੀ, ਐ ਨਾ ਕਰੋ ਦੀਦੀ।
ਮੇਰੀ ਗੱਲ ਸੁਣ ਲੈ, ਆ ਜਿਹੜੇ ਹੱਥਾਂ ਨਾਲ ਸਿੱਟੇ ਨਾ ਲਿਫਾਫਾ, ਚੱਕ ਇਹਨੂੰ, ਚੱਕ ਇਹਨੂੰ, ਫੜ ਇਹਨੂੰ।
ਹੁੰਦੀਆਂ ਨਹੀਂ ਹੈ।
ਤੈਨੂੰ ਤਾਂ ਇਹਦੇ ਚੋਂ ਮੈਂ ਸਮੈਲ ਲੈ ਕੇ ਦੇਖ ਨਾ, ਮੇਰੀ ਗੱਲ ਸੁਣ, ਦੇਖ ਦੇਖ ਨਖਰੇ ਕਿਵੇਂ ਕਰਦੀ ਆ। ਮੈਂ ਬਣਾ ਦਿੰਦੀ ਆ। ਨੀ ਮਾਂ, ਦੇਖ ਲਾ, ਕੱਲ ਕਿਵੇਂ ਜਵਾਬ ਦਿੰਦੀ ਸੀ ਵੀ ਮੈਂ ਤਾਂ ਮੀਟ ਨੂੰ ਹੱਥ ਹੀ ਨਹੀਂ ਲਾਉਂਦੀ, ਮੈਂ ਤਾਂ ਵੈਸ਼ਨੂੰ ਆ। ਹੁਣ ਦੇਖ ਲਾ, ਭੱਜੀ ਫਿਰਦੀ ਸੀ ਨਾ ਮੀਟ ਬਣਾਉਂਦੀ, ਨਾਲ 20 ਮਿੰਟਾਂ 'ਚ ਦੇਖ ਲਾ ਮੀਟ ਤਿਆਰ ਕਰਕੇ ਫੜਾਤਾ।
ਵਧੀਆ ਰਹੀ, ਇਹ ਤਾਂ ਬਹੁਤ ਸੈੱਟ ਕਰਤੀ ਉਹ।
ਨੀ ਮਾਂ, ਮੈਂ ਤਾਂ ਹੀ ਤੈਨੂੰ ਕਹਿੰਦੀ ਸੀ ਵੀ ਤੇਤੋਂ ਨਹੀਂ ਇਹ ਲੋਟ ਆਉਣੀ, ਮੈਂ ਹੀ ਦੇਖ ਲਾ ਸਿੱਧੀ ਤੀਰ ਵਾਂਗੂ ਕਰੀ ਪਈ ਆ ਨਾ।
ਨਾ ਨਾ, ਵਧੀਆ ਰਹੀ।
ਹਾਂ, ਹੁਣ
ਇੱਕ ਔਰ ਇੱਕ ਦੋ 11 ਹੋ ਜਾਂਦੇ ਨੇ।
ਹੁਣ ਤਾਂ ਅੱਖ 'ਚ ਪਾਈ ਨਹੀਂ ਰੜਕਦੀ ਜੈ ਵੱਡੇ ਦੀ। ਹਾਂ।
ਦੇਖ ਲੈ ਫਿਰ, ਐਂ ਕਰੀਦੇ ਆ।
ਆ ਗਿਆ ਵੀਰਾ।
ਮਾਂ, ਮੇਰੀ ਗੱਲ ਸੁਣ ਲੈ।
ਹਾਂ, ਕੀ?
ਮੈਨੂੰ ਤਾਂ ਚਾਹੇ ਲੋਨ ਦਵਾ, ਚਾਹੇ ਜ਼ਮੀਨ ਦਾ ਕਰ ਆਪਦਾ, ਮੈਨੂੰ ਤਾਂ ਗੱਡੀ ਚਾਹੀਦੀ ਆ। ਮੇਰੇ ਸਾਰੇ ਯਾਰ ਦੋਸਤਾਂ ਕੋਲ ਗੱਡੀ ਆ, ਕੱਲੇ ਮੇਰੇ ਕੋਲ ਗੱਡੀ ਨੀ।
ਨਾ ਗੱਡੀ ਫਿਰ ਤੂੰ ਆਪਣੀ ਤਨਖਾਹ ਚੋਂ ਲੈ ਲੈਂਦਾ।
ਲੈ ਨੀ ਮਾਂ, ਤੂੰ ਕਮਲੀ ਕਿਉਂ ਹੋਈ ਆਂਗੀ? ਤਨਖਾਹ ਤੇ ਕਿਉਂ ਗੱਡੀ ਲਊਗਾ? ਨਾ ਅਸੀਂ ਜ਼ਮੀਨ ਵੇਚਣੀ ਆ, ਨਾ ਅਸੀਂ ਤਨਖਾਹ ਤੇ ਲੈਣੀ ਆ। ਜੇ ਗੱਡੀ ਲੈਣੀ ਆ, ਉਹਨੂੰ ਕਹਿ ਕਿ ਆਪਣੇ ਜਣਦਿਆਂ ਤੋਂ ਲਿਆ ਕੇ ਦੇਵੇ।
ਇਹ ਗੱਲ ਤੂੰ ਹੀ ਕਹਿ ਕੇ ਦੇਖ ਲੈ ਫਿਰ। ਉਦੋਂ ਤਾਂ ਉਹਦੇ ਬਾਪ ਨੰਗ ਕਹਿੰਦਾ ਸੀ ਮੇਰੇ ਕੋਲ ਕੁਛ ਨਹੀਂ ਹੈਗਾ।
ਨੀ ਮਾਂ, ਆਪਣੇ ਮੁੰਡਿਆਂ ਨੂੰ ਰਿਸ਼ਤਿਆਂ ਦਾ ਘਾਟਾ? ਦੇਖ ਤਾਂ ਪੜ੍ਹਿਆ ਲਿਖਿਆ ਮੁੰਡਾ, ਨਾਲੇ ਉਹ ਵੀ ਮੁਲਾਜ਼ਮ ਹੈ। ਮੁਲਾਜ਼ਮ ਮੁੰਡੇ ਕਿਤੇ ਧਰੇ ਪਏ ਨੇਗੇ? ਤੂੰ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਹੁਣ ਥੋਤੋਂ ਨਹੀਂ ਕੁਛ ਹੁੰਦਾ, ਹੁਣ ਮੈਂ ਕਰਕੇ ਦਿਖਾਊਂ ਉਹਨੂੰ।
ਚੱਲ
ਨਾਲੇ ਭੈਣ ਦਾ ਰਿਸ਼ਤਾ ਲਿਆਉਂਦੀ ਦੇ ਲਓ ਗੱਡੀ ਦਿੱਤੀ ਹੈ ਭੈਣ ਕਹਿੰਦੀ ਉਹਨਾਂ ਨੇ, ਦੇਖ ਲੈ।
ਹਾਂ
ਇਹ ਕੁਛ ਵੀ ਨਹੀਂ ਦਿੱਤਾ ਦੇਖ ਲੈ ਇਹਨਾਂ ਨੇ ਤਾਂ।
ਨਾ ਵਧੀਆ ਦੇ।
ਵੀ ਚਲੋ ਮਾੜੇ ਮੋਟੇ ਪੈਸੇ ਦਾ ਦੇ ਦਿਓ, ਛੋਟੀ ਗੱਡੀ ਦੇ ਦਿਓ।
ਉਹ ਪੁੱਤ ਆਪਾਂ, ਪੁੱਤ ਆਪਾਂ ਤਾਂ ਵਿਚੋਲੇ ਦੇ ਨਾ ਦੇ ਲਾਗੇ ਕੀ ਕਰ।
ਨਾਲੇ ਮੇਰੀ ਗੱਲ ਸੁਣ ਲਾ ਮਾਂ, ਵੀਰੇ ਹੁਣ ਤੂੰ ਫਿਕਰ ਨਾ ਕਰ। ਤੂੰ ਹੁਣ ਇਹ ਨਹੀਂ ਗੱਲ ਕਹਿਣੀ ਵੀ ਛੋਟੀ ਗੱਡੀ। ਹੁਣ ਮੈਂ ਤਾਂ ਉਹਨੂੰ ਐਂ ਕਹੂੰ ਵੀ ਸਾਡੇ ਤਾਂ ਮੁੰਡੇ ਨੂੰ ਫੌਜੀ ਹੈਗਾ, ਥਾਰ ਲਿਆ ਕੇ ਦੇ। ਹਾਂ, ਅਸੀਂ ਤਾਂ ਥਾਰ ਮੰਗਾਂਗੇ।
ਤੇ ਜਿਹੜੀ ਮਰਜ਼ੀ ਮੰਗਾ ਦੋ, ਮੈਂ ਤਾਂ ਮੇਰੇ ਨਹੀਂ ਇਹ ਪਤਾ ਹੈਗਾ ਉਹਨਾਂ ਨੇ।
ਹਾਂ, ਐਂ ਨਾ ਕਹਿ ਹੋਰ ਲਿਆ ਕੇ ਮਰੂਤੀ ਜੀ ਖੜਾ ਦੂਗੀ। ਅਸੀਂ ਨੀ ਮਰੂਤੀ ਮਰੂਤੀ ਲੈਣੀ।
ਚੱਲ ਫਿਰ ਕੀ, ਹਾਕ ਮਾਰ ਕਰਦਾ।
ਕੋਈ ਨਾ, ਮੈਂ ਮਾਰਦੀ ਆ। ਭਾਬੀ, ਨੀ ਭਾਬੀ, ਮੇਰੀ ਗੱਲ ਸੁਣ ਲਾ ਮਾਂ, ਉਹਨੇ ਤਾਂ ਐਂ ਆਉਣਾ ਹੈ ਨੀ, ਮੈਨੂੰ ਹੀ ਜਾਣਾ ਪਊਗਾ।
ਚੱਲ ਤੂੰ ਜਾ ਜਾ ਵਗ ਜਾ ਫਿਰ।
ਹਾਂ, ਦੁਖੀ ਕੀਤਾ ਹੋਇਆ ਨੀ ਜੈ ਵੱਡੇ ਦੀ ਨੇ।
ਹਾਂ, ਤੂੰ ਵਗ ਜਾ, ਦੇਖ ਕੀ ਕਰ, ਚੱਲ ਦੇਖ ਕੀ ਕਰਦੀ ਆ ਉਹ।
ਆਪਦੇ ਭਾਈ ਸਹੁਰਿਆਂ ਨਾਲ ਜਿੱਥੇ ਵੀ ਗੱਲ ਕਰਨੀ ਆ ਕਰੇ,
ਨਾ ਚੱਲ ਠੀਕ ਆ ਫਿਰ।
ਜਿਵੇਂ ਮਰਜ਼ੀ ਕਰੇ ਨਾ ਕਰੇ, ਚਾਹੇ ਤੇ ਪੇਕਿਆਂ ਨੂੰ ਕਹੇ, ਮੈਨੂੰ ਤਾਂ ਗੱਡੀ ਚਾਹੀਦੀ ਆ।
ਮੇਰੀ ਗੱਲ ਸੁਣ ਵੇ, ਜਦ ਮੈਂ ਤੈਨੂੰ ਕਹਿੰਦੀ ਸੀ ਵੀ ਦੇਖ ਲੈ, ਜਦ ਤੱਕ ਕੁੜੀ ਤਾਂ ਡੁੱਲ ਕੇ ਢਹਿ ਜਾਣੇ ਆ, ਵੀ ਕੁੜੀ ਸੋਹਣੀ ਆ, ਐ ਨਹੀਂ ਦੇਖਿਆ ਭੁੱਖੇ ਨੰਗ ਨੇ।
ਬੀਬੀ ਮੈਨੂੰ ਕੀ ਪਤਾ ਸੀ ਤਾਂ ਜਮੀ ਨੰਗ ਨੇ, ਮੈਨੂੰ ਤਾਂ ਐਂ ਸੀ ਵਿਆਹ ਤੋਂ ਮਗਰੋਂ ਦੇ ਦੇਣਗੇ। 5 ਮਹੀਨੇ ਹੋਣ ਵਾਲੇ ਨੇ, ਇੱਕ ਡੱਕਾ ਤੱਕ ਨਹੀਂ ਦਿੱਤਾ ਉਹਨਾਂ ਨੇ, ਅਸੀਂ ਤਾਂ ਜਮੀ ਮਲੰਗ ਨਿਕਲੇ।
ਫੇਰ ਮੇਰੀ ਗੱਲ ਸੁਣ, ਜਿਹੜੀ ਤੇਰੀ ਭੈਣ ਕਹਿੰਦੇ ਰਿਸ਼ਤਾ ਹੈ, ਆਪਾਂ ਉਹ ਨਾ ਲੈ ਲਈਏ।
ਬੀਬੀ ਤੈਨੂੰ ਹੋ ਗਈ ਆ, ਹੁਣ ਕਿਵੇਂ ਲੈ ਲਾਂਗੇ? ਹੁਣ ਤਾਂ ਮੇਰਾ ਵਿਆਹ ਹੋ ਗਿਆ।
ਵਿਆਹ ਦਾ ਬਹੁਤ ਕੁਛ ਹੋ ਜਾਂਦਾ ਹੁੰਦਾ, ਆਉਣਾ ਹੀ ਕਰਨਾ, ਉਹ ਦੱਸੂ ਤੈਨੂੰ ਸਕੀਮਾਂ ਦੇ।
ਲੈ, ਇੱਕ ਤਾਂ ਅੰਦਰਲੇ ਕੰਮ ਧੰਦੇ ਨਹੀਂ ਨਿਕਲਦੇ ਹੈਗੇ ਮੇਰੇ ਤੋਂ ਤਾਂ ਛੇਤੀ। ਆ ਬਾਹਰ ਧੁੱਪ ਚੜ ਜਾਂਦੀ ਆ, ਫੇਰ ਕਿਤੇ ਝਾੜੂ ਲਾਉਣ ਦਾ ਟਾਈਮ ਲੱਗਦਾ ਬਾਹਰ ਮੈਨੂੰ। ਚੱਲ ਹੁਣ ਫਟਾਫਟ ਰੋਟੀ ਬਣਾ ਦੂੰਗੀ ਕਰਕੇ।
ਨਾ ਭਾਬੀ, ਮੇਰੀ ਗੱਲ ਸੁਣ ਲਾ, ਦੁਪਹਿਰਾ ਚੜਿਆ ਪਿਆ, ਤੈਨੂੰ ਇਹ ਨਹੀਂ ਪਤਾ ਹੈਗਾ ਵੀ ਰੋਟੀ ਪਾਣੀ ਵੀ ਬਣਾਉਣਾ ਹੁੰਦਾ। ਕਦੋਂ ਦੀ ਝਾੜੂ ਲਾਈ ਜਾਂਦੀ ਹੈ, ਜਣਨ ਜਣਨ ਕਰੀ ਜਾਂਦੀ ਆ, ਕਰੀ ਜਾਂਦੀ ਹੈਗੀ।
ਦੀਦੀ, ਆ ਮਾੜਾ ਜਿਹਾ ਬਸ ਇੱਥੇ ਰਹਿ ਗਿਆ, ਮੈਂ ਝਾੜੂ ਲਾ ਕੇ ਰੋਟੀ ਬਣਾ ਦਿੰਦੀ ਹਾਂ ਤੁਹਾਨੂੰ।
ਨਾਲੇ ਮੈਨੂੰ ਐਂ ਦੱਸ ਨਾ, ਤੇਰੇ ਪੇਕੇ ਜ਼ਮੀਨ ਕਿੰਨੀ ਕਾ ਤੁਹਾਡੇ?
ਕਿਉਂ, ਤੁਸੀਂ ਕੀ ਕਰਨਾ ਦੀਦੀ?
ਮੈਂ ਤੈਨੂੰ ਜਿੰਨੀ ਕੁ ਗੱਲ ਪੁੱਛੀ ਆ ਨਾ, ਉਹਦਾ ਜਵਾਬ ਦੇ ਦੇ ਮੈਨੂੰ।
ਇੱਕ ਕਿੱਲਾ ਦੀਦੀ।
ਹਾਏ ਮੈਂ ਮਰ ਜਾ, ਨੀ ਅਸੀਂ ਤਾਂ ਪੱਟੇ ਗਏ ਜਮਾਂ ਹੀ। ਸਾਨੂੰ ਤਾਂ ਜੈ ਵੱਡੇ ਦਾ ਵਿਚੋਲਾ ਕਹਿੰਦਾ ਸੀ 10 ਕਿੱਲੇ ਜ਼ਮੀਨ ਆ। ਨੀ ਮੇਰੀ ਗੱਲ ਸੁਣ ਲੈ।
ਦੀਦੀ, ਮੇਰੀ ਗੱਲ ਤਾਂ ਸੁਣ ਲਓ।
ਕੀ?
ਦੀਦੀ, ਗੱਲ ਤਾਂ ਸੁਣ ਲਓ।
ਨੀ ਮੇਰੀ ਗੱਲ ਸੁਣ।
ਦੀਦੀ, ਇਹ 'ਚ ਮੇਰਾ ਕੀ ਕਸੂਰ ਹੈ ਦੀਦੀ?
ਆਏ ਆਏ ਬਹਾਨੇ ਆਪਦੀ ਮਾਂ ਕੋਲੇ ਲਾਇਆ ਕਰ, ਆਹ ਬਹਾਨੇ ਸਾਡੇ ਕੋਲ ਨਹੀਂ ਚੱਲਣੇ ਤੇਰੇ ਬਹਾਨੇ ਇਹ।
ਦੀਦੀ, ਇਹ 'ਚ ਮੇਰਾ ਕੀ ਕਸੂਰ ਆ? ਮੈਨੂੰ ਤਾਂ ਦੱਸ ਦੋ।
ਮੈਂ ਤੈਨੂੰ ਮਾਂ ਵੱਡੇ ਮੇਰੀ ਗੱਲ ਸੁਣ,
ਦੀਦੀ, ਮੈਂ ਕੀ ਕਰਾਂ?
ਕੀ ਹੋ ਗਿਆ?
ਖੜੀ ਹੋ, ਹੋ ਖੜੀ।
ਕੀ ਹੋ ਗਿਆ? ਕੀ ਹੋ ਗਿਆ ਦੀਦੀ?
ਨੀ ਮੈਂ ਆਪਾਂ ਤਾਂ ਜਮਾਂ ਹੀ ਪੱਟੇ ਗਏ, ਕਹਿੰਦੀ ਸਾਡੇ ਤਾਂ ਜ਼ਮੀਨ ਦਾ।
ਕੀ ਹੋ ਗਿਆ?
ਇਹਨੂੰ ਖੜੀ ਕਰ ਪਹਿਲਾਂ।
ਹੈਂ?
ਖੜੀ ਹੋ, ਹੋ ਖੜੀ।
ਚੱਲ
ਦੀਦੀ, ਮੇਰੀ ਗੱਲ ਤਾਂ ਸੁਣ ਲਓ, ਮੇਰਾ ਕੀ ਕਸੂਰ ਆ?
ਨਾ ਤੇਰਾ ਕੀ ਕਸੂਰ ਆ? ਸਾਡਾ ਮੁੰਡਾ ਮੁਲਾਜ਼ਮ ਹੈ, ਜਿਹਨੇ ਜ਼ਿੰਦਗੀ ਖਰਾਬ ਕਰਕੇ ਰੱਖਤੀ ਨਾ ਖਰਾਬ। ਹਜੇ ਹਜੇ ਰੋ ਰੋ ਦਿਖਾਉਂਦੀ ਆ। ਬੋਲ ਬੋਲ, ਲੈ ਕੇ ਆਵੇਂਗੀ ਗੱਡੀ?
ਦੀਦੀ, ਮੈਂ ਕਿੱਥੋਂ ਲਿਆ ਕੇ ਦੇਵਾਂ? ਸਾਡੇ ਘਰ ਦੇ ਕੋਲ
ਕੀ ਹੋ ਗਿਆ? ਕੀ ਹੋ ਗਿਆ? ਸਾਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਗੱਡੀ ਚਾਹੀਦੀ ਆ।
ਕਿੱਥੇ
ਆਪਾਂ ਨੂੰ ਤਾਂ ਵੀਰੇ ਜਮਾ ਹੀ ਪੜਦਾ ਹੈਗਾ ਨਹੀਂ ਕਿੱਲਾ ਜ਼ਮੀਨ ਦਾ, ਅੱਧਾ ਨੰਗਾ ਜਮਾ ਹੀ।
ਚੱਲਿਆ ਕਰ ਦੇ, ਲੈ ਲੈ
ਇਹਦੇ ਹੋਰ ਲਾ ਇਹਦੇ।
ਨਾ ਮਾਰੋ ਮੇਰੇ।
ਇਹਦਾ ਤਾਂ ਮੈਂ ਘੁੱਟ ਐਂ ਗਲ ਘੁੱਟ ਦਾ
ਭੈਣੇ, ਮੇਰੀ ਗੱਲ ਸੁਣ, ਗੱਲ ਕਰ, ਗੱਲ ਸੁਣ ਲੈ।
ਹਾਂ, ਆ ਦੇਖ, ਦੇਖ ਕਿਵੇਂ ਰੋਂਦੀ ਆ, ਦੇਖ। ਆ ਰੋ ਰੋ ਕੇ ਨਾ ਆਪਣੀ ਮਾਂ ਸਾਹਮਣੇ ਰੋਇਆ ਕਰ। ਸਾਡੇ ਕੋਲੇ ਨਹੀਂ ਇਹ ਨਖਰੇ ਝੱਲੇ ਜਾਣੇ।
ਅੰਦਰ ਇਹ ਨਹੀਂ ਲੋਟ।
ਮੰਮੀ, ਤੁਸੀਂ ਤਾਂ ਮੇਰੇ ਤੇ ਤਰਸ ਖਾ ਲਓ, ਮੈਂ ਕੀ ਕਰਿਆ? ਮੰਮੀ, ਛੱਡ ਦੋ ਪਲੀਜ਼, ਕਿਉਂ ਐ ਕਰਦੇ?
ਅੰਦਰ ਲੈ ਚੱਲ।
ਹੋ ਖੜੀ।
ਮੰਮੀ ਪਲੀਜ਼, ਮੇਰੇ ਤੇ ਤਰਸ, ਮੈਂ ਤੁਹਾਡੇ ਪੈਰੀਂ ਹੱਥ ਲਾ ਦਿੰਦੀ ਹਾਂ, ਛੱਡ ਦੋ ਪਲੀਜ਼।
ਮੇਰੀ ਗੱਲ ਸੁਣ।
ਪਲੀਜ਼
ਖੜੀ ਹੋ, ਹੋ ਖੜੀ। ਚੱਲ ਅੰਦਰ।
ਮੰਮੀ, ਤੁਸੀਂ ਛੱਡ ਦੋ ਪਲੀਜ਼ ਮੈਨੂੰ। ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ ਪਹਿਲਾਂ ਦੱਸੋ।
ਚੱਲ ਅੰਦਰ ਚੱਲ।
ਨਹੀਂ, ਕਿੱਥੇ ਲੈ ਕੇ ਜਾ ਰਹੇ ਹੋ ਮੈਨੂੰ? ਨਹੀਂ ਪਲੀਜ਼।
ਇੱਧਰ ਹੋ ਬੀਬੀ, ਪੱਕਾ ਕੰਮ ਕਰਨ ਦੇ ਦਾ ਤੂੰ। ਮੂੰਹ ਫੜ ਭੈਣੇ ਦਾ, ਹੱਥ ਫੜ ਲੈ ਦਾ।
ਵਧੀਆ ਜੱਬ ਹੀ ਮੁਕਾਤਾ ਇਹਦਾ।
ਵੀ ਮੇਰੀ ਗੱਲ ਸੁਣ, ਮੈਂ ਕਦ ਬੈਠਾ।
ਬੀਬੀ, ਮੈਨੂੰ ਨਹੀਂ ਲੱਗਦਾ ਬਚੂ ਹੁਣ ਇਹ।
ਬਚੇ ਨਾ ਬਚੇ, ਤੂੰ ਮੇਰੀ ਗੱਲ ਸੁਣ, ਉਹਦੇ ਪੇਕਿਆਂ ਨੂੰ ਫੋਨ ਕਰ ਦੇ।
ਬੀਬੀ, ਉਹਨਾਂ ਨੂੰ ਮੈਂ ਕੀ ਕਹੂੰਗਾ?
ਉਹਨਾਂ ਨੂੰ ਐ ਕਹਦੇ ਕਿ ਬਿਮਾਰ ਹੈ ਉਹ।
ਉਹ ਐਂ ਕਹਿ ਦਾਂਗੇ ਵੀ ਉਹ ਤਾਂ ਪਤਾ ਨਹੀਂ ਤਾਂ ਪਾਗਲ ਹੋਈ ਫਿਰਦੀ ਤੇ ਉਹਨਾਂ ਦਾ ਆਪਦੀ ਆਪ ਕੋਈ ਨਾ ਕੋਈ ਪੀ ਖਾ ਲਿਆ।
ਉਲਟੀਆਂ ਕਰਦੀ ਆ, ਉਲਟੀਆਂ।
ਚੱਲ ਮੈਂ ਕਹਿਣਾ ਬੀਬੀ।
ਹਾਂ, ਕਹਿ ਦੇ ਫੋਨ ਕਰਕੇ।
ਚਲ ਆਪਾਂ ਨੂੰ ਵੀ ਆਪਦੀ ਨੂੰ ਇੱਕ ਵਾਰ ਦੇਖ ਤਾਂ ਜਾਣਗੇ।
ਉਹਨਾਂ ਨਾਲ ਪਹਿਲਾਂ ਗੱਲ ਕਰ ਲਾਂਗੇ, ਹਲੇ ਦੇਖ ਬੀਬੀ ਇਹ ਜਿਉਂਦੀ ਆ, ਆਪਾਂ ਉਹਨਾਂ ਨੂੰ ਇੱਕ ਵਾਰ ਦਿਖਾ ਦਿੰਦੇ ਹਾਂ।
ਆਹੋ, ਤਾਂ ਹੀ ਤਾਂ ਤੈਨੂੰ ਕਹਿੰਦੀ ਹਾਂ ਵੀ ਚੁੱਪ ਕਰਕੇ ਉਹਨਾਂ ਨੂੰ ਫੋਨ ਕਰਦੇ ਵੀ ਆ ਕੇ ਭਾਈ ਬਿਮਾਰ ਆ, ਹੁਣ ਮਿਲ ਕੇ ਜਾਓ ਬਸ। ਐਂ
ਕਰਦਾ ਬੀਬੀ ਮੈਂ ਫੋਨ।
ਕਰ ਦੇ ਫੋਨ।
ਕਿਹਦਾ ਆ ਗਿਆ ਫੋਨ? ਤਾਂ ਭਾਜੀ ਦਾ ਫੋਨ। ਹੈਲੋ, ਹਾਂਜੀ, ਹੈਲੋ।
ਕੀ ਹਾਲ ਆ ਤੇਰਾ?
ਵਧੀਆ ਜੀ, ਵਧੀਆ ਭਾਜੀ, ਵਧੀਆ ਜੀ। ਤੁਸੀਂ?
ਤਾਂ ਐ ਸੀ, ਨੇਹਾ ਸਵੇਰ ਦੀ ਬਹੁਤ ਢਿੱਲੀ ਆ, ਉਲਟੀਆਂ ਆਲਟੀਆਂ ਕਰੀ ਜਾਂਦੀ ਆ, ਕਦੇ ਦੰਦਲਾਂ ਜਿਹੀਆਂ ਪਈ ਜਾਂਦੀਆਂ ਨੇ, ਬੇਹੋਸ਼ ਹੋ ਜਾਂਦੀ ਆ।
ਅੱਛਾ ਭਾਜੀ।
ਆਹੋ, ਮੈਂ ਡਾਕਟਰ ਨੂੰ ਦਿਖਾਇਆ ਸੀ, ਉਹ ਕਹਿੰਦਾ ਠੀਕ ਜੀ, ਘੱਟ ਵੱਧ ਹੀ ਆ ਇਹ, ਤੁਸੀਂ ਆ ਜਾਓ।
ਠੀਕ ਹੈ ਜੀ, ਮੈਂ ਬਾਪੂ ਨੂੰ ਦੱਸਦਾ ਜੀ।
ਆਹੋ, ਦੱਸ ਦਿਓ ਆਪਦਾ, ਆ ਜਾਓ ਭਾਈ।
ਠੀਕ ਹੈ ਜੀ। ਬਾਪੂ।
ਹਾਂ।
ਬਾਪੂ।
ਹਾਂ।
ਪ੍ਰਾਹੁਣੇ ਦਾ ਫੋਨ ਆਇਆ ਸੀ।
ਅੱਛਾ।
ਕਹਿੰਦਾ ਨੇਹਾ ਢਿੱਲੀ ਆ।
ਹਾਂ।
ਕਹਿੰਦਾ ਸਵੇਰ ਦੀ ਉਲਟੀਆਂ ਜਿਹੀਆਂ ਕਰੀ ਜਾਂਦੀ ਆ।
ਇਹੋ ਜਿਹਾ ਕੀ ਹੋ ਗਿਆ?
ਐਂ ਨਹੀਂ ਪਤਾ ਹੈਗਾ, ਕਹਿੰਦਾ ਡਾਕਟਰ ਕਹਿੰਦਾ ਬਿਮਾਰ ਆ, ਕਹਿੰਦਾ ਤੁਸੀਂ ਆ ਕੇ ਮਿਲ ਜਾਓ।
ਅੱਛਾ।
ਐਂ ਕਰ ਬਾਪੂ, ਤੂੰ ਜਾ ਆ।
ਚੱਲ ਮੈਂ ਜਾ ਕੇ ਆਉਣਾ, ਪਹਿਲਾਂ ਵੀ ਉਹ ਢਿੱਲੀ ਜਿਹੀ ਸੀ, ਮੈਂ ਜਾ ਕੇ ਆਉਣਾ।
ਹਾਂ, ਭੈਣ ਮੇਰੀ ਠੀਕ ਹੋ ਗਈ।
ਆ ਗਿਆ।
ਕੀ ਹੋ ਗਿਆ ਜੀ?
ਬਸ ਸਵੇਰ ਦੀ ਢਿੱਲੀ ਸੀ ਜੀ, ਉਲਟੀਆਂ ਅੱਡੇ ਕਰੀ ਜਾਂਦੀ ਸੀਗੀ।
ਨੇਹਾ।
ਤੇ ਦੇਖੋ ਮੈਂ ਤਾਂ ਕੱਚਾ ਖਾ ਰਿਹਾ।
ਪੁੱਤ ਨੇਹਾ।
ਨੇਹਾ ਪੁੱਤ, ਕੀ ਹੋ ਗਿਆ? ਉੱਠ ਨੇਹਾ।
ਪਾਣੀ ਖਤਮ ਹੋ ਗਿਆ।
ਨੇਹਾ।
ਹੋ ਗਿਆ, ਤੜਕੇ ਦੇ ਉਲਟੀਆਂ ਆਲਟੀਆਂ ਨਾਲ ਬਾਹਰ।
ਨੇਹਾ ਪੁੱਤ, ਆ ਦੇਖੀ।
ਓਹੋ, ਇਹਦਾ ਮਾਰਤੀ ਇਹਨਾਂ ਨੇ। ਆਹ ਦੇਖ, ਗਲ ਤੇ ਪਾ ਕੇ ਕੁਛ ਇਹਨਾਂ ਨੇ, ਆ ਦੇਖ।
ਨੇਹਾ।
ਕਿੱਡਾ ਨੀਲ ਪਾਇਆ ਪਿਆ ਉਹਦੇ।
ਹਾਏ ਵੇ, ਮਾਰਤੀ ਮੇਰੀ ਧੀ ਦਾਜ ਦੇ ਲੋਭੀਆਂ ਨੇ। ਹਾਏ ਵੇ ਨੇਹਾ ਪੁੱਤ।
ਆਹ ਦੇਖ, ਆਹ ਵੀ
ਨੇਹਾ ਪੁੱਤ, ਹਾਏ ਵੇ, ਦਾਜ ਦੇ ਲੋਭੀਆਂ ਨੇ ਮੇਰੀ ਧੀ ਮਾਰਤੀ।
ਇਹ ਕੰਜਰਖਾਨਾ ਜਿਹੜਾ ਰੋਜ਼ ਹੀ ਰਹਿੰਦਾ ਸੀ, ਤਾਂ ਹੀ ਮੈਨੂੰ ਪਤਾ ਲੱਗਦਾ ਸੀ ਵੀ ਇਹ ਕੁਛ ਨਾ ਕੁਛ।
ਦਾਜ ਦੇ ਲਾਲਚੀਆਂ ਨੇ ਮਾਰਤੀ ਵੇ ਮੇਰੀ ਧੀ। ਨੇਹਾ ਪੁੱਤ, ਉੱਠ, ਉੱਠ ਨੇਹਾ ਪੁੱਤ। ਨੇਹਾ, ਉੱਠ ਜਾ ਪੁੱਤ। ਹਾਏ ਵੇ, ਮਾਰਤੀ ਦਾਜ ਦੇ ਲੋਭੀਆਂ ਨੇ ਮੇਰੀ ਧੀ ਮਾਰਤੀ।
ਹਾਏ ਵੇ।
ਆਹ ਦੇਖ, ਆਹ ਨੀਲ ਕਾਹਦੇ ਨਾਲ ਪਾਏ ਹੋਏ ਨੇ ਜੀ? ਦੇਖੋ।
ਆ ਦੇਖੋ ਜੀ, ਸਾਰੀ ਤਾਂ ਨੀਲੀ ਹੋਈ ਪਈ ਹੈ ਜੀ।
ਚੱਕਰ ਖਾ ਕੇ
ਹਾਏ ਵੇ, ਮਾਰਤੀ।
ਚੱਕਰ ਖਾ ਪਾਈ ਗਰਦਨ ਤੇ ਤੇ ਉਹਦੇ ਗਰਦਨ ਤੇ ਕਿੱਡਾ ਲਾਲ ਹੈ, ਚੱਕਰ ਨਾਲ
ਗਰਦਨ ਵੀ ਨੀਲੀ ਹੋਈ ਪਈ ਹੈ ਜੀ। ਹਾਏ ਵੇ। ਹਾਏ ਵੇ, ਮੇਰੀ ਧੀ ਮਾਰਤੀ।
ਹਾਏ ਓ ਰੱਬਾ, ਪੱਟੇ ਗਏ, ਮੇਰੀ ਫੁੱਲਾਂ ਵਰਗੀ ਧੀ ਲੈ ਲਈ, ਮਾਰਤੀ ਮੇਰੀ ਧੀ।
5 ਮਹੀਨੇ ਹੋਏ ਸੀ ਵਿਆਹ ਨੂੰ, ਅਸੀਂ ਕਿੰਨੇ ਫੁੱਲਾਂ ਵਾਂਗੂ ਵਿਆਹੀ ਸੀ ਆਪਣੀ ਧੀ। ਹਾਏ ਵੇ ਰੱਬਾ, ਕੀ ਕਹਿਰ ਹੋ ਗਿਆ ਸਾਡੇ ਨਾਲ। ਹਾਏ ਵੇ ਰੱਬਾ।
ਹਾਂ, ਮੇਰੀ ਧੀ ਲੈ ਲਈ ਦਾਜ ਦੇ ਲੋਭੀਆਂ ਨੇ। ਤਾਂ ਹੀ ਧੀਆਂ ਜੰਮਣ ਤੋਂ ਡਰਦੇ ਨੇ ਲੋਕ। ਦਾਜ ਦੇ ਲੋਭੀਆਂ ਨੇ ਲੈ ਲਈ ਇਹਨਾਂ ਨੇ ਤਾਂ ਧੀ ਮੇਰੀ। ਓਏ ਰੱਬਾ, ਕਿੱਡਾ ਕਹਿਰ ਕਰਿਆ ਤੈਂ ਮੇਰੀ ਧੀ ਨਾਲ, ਓਏ ਹਾਏ ਹਾਏ।
ਹਾਏ ਵੇ, ਕੀ ਕਰਾਂਗੇ ਐਡੇ ਤਕੜੇ ਨੂੰ। ਮੇਰੀ ਧੀ ਕਿਸੇ ਗਰੀਬ ਦੇ ਹੁੰਦੀ, ਜਿਉਂਦੀ ਤਾਂ ਹੁੰਦੀ।